ਕਿਉਂਕਿ ਸਾਨੂੰ ਲੱਗਦਾ ਕਿ ਜੇ ਮੋਦੀ ਹਕੂਮਤ ਸੱਤਾ ਦੇ ਵਿੱਚ ਆਉਂਦੀ ਆ ਤਾਂ ਔਰਤਾਂ ਦੇ ਜਿਹੜੇ ਹੱਕ ਹਕੂਕ ਨੇ, ਜਿਹੜਾ ਅੱਜ ਉਹ ਮਾੜਾ ਮੋਟਾ ਬਾਹਰ ਨਿਕਲ ਕੇ ਤੁਰ ਫਿਰ ਰਹੀਆਂ ਨੇ, ਨੌਕਰੀ ਪੇਸ਼ਾ ਕਰ ਰਹੀਆਂ ਨੇ, ਇਹ ਸੁੰਗੜ ਕੇ ਜਿਹੜਾ ਆ ਉਹਨਾਂ ਦੀ ਜਗ੍ਹਾ ਸਿਰਫ ਬੱਚੇ ਪੈਦਾ ਕਰਨ ਤੱਕ ਹੋਣੀ ਆ। ਚਾਹੇ ਅਸੀਂ ਮਣੀਪੁਰ ਦੇ ਵਿੱਚ ਦੇਖੀਏ ਕਿ ਬੀਜੇਪੀ ਹਕੂਮਤ ਦੇ ਬਾਵਜੂਦ ਉੱਥੇ ਜਿਹੜਾ ਔਰਤਾਂ ਨੂੰ ਨੰਗਿਆਂ ਤੋਰਿਆ ਗਿਆ, ਉੱਥੇ ਕੁੱਕੀ ਤੇ ਮਤਈਆਂ ਦੇ ਅੰਦਰ ਲੜਾਈ ਕਰਾਈ ਗਈ। ਸਾਡੇ ਦੇਸ਼ ਦੀਆਂ ਜਿਹੜੀਆਂ ਪਹਿਲਵਾਨ ਕੁੜੀਆਂ ਜਿਹੜੀਆਂ ਹੱਕ ਮੰਗਦੀਆਂ ਸੀ, ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਅੱਜ ਬ੍ਰਿਜ ਭੂਸ਼ਣ ਵਰਗੇ ਬੰਦੇ ਜਿਹੜੇ ਨੇ, ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ ਬੀਜੇਪੀ ਦੀ। ਕਰਨਾਟਕਾ ਦੇ ਅੰਦਰ ਜਿਹੜਾ ਉਹਨਾਂ ਦਾ ਉੱਥੇ ਖੜਿਆ ਹੋਇਆ ਹੈਗਾ ਆ ਐਮਐਲਏ ਦੀ ਜਿਹੜੀ ਇਸ ਚੋਣ ਦੇ ਵਾਸਤੇ, ਉਹ ਬੰਦੇ ਦੇ ਉੱਤੇ ਦੋਸ਼ ਆ ਕਿ ਉਹਨੇ ਇੰਨੀਆਂ ਔਰਤਾਂ ਦੇ ਨਾਲ ਬਲਾਤਕਾਰ ਕੀਤੇ, ਉਹਨਾਂ ਦੀਆਂ ਅਸ਼ਲੀਲ ਵੀਡੀਓਜ਼ ਬਣਾਈਆਂ ਹੈਗੀਆਂ ਨੇ। ਤਾਂ ਅੱਜ ਜਿੱਥੇ ਬੀਜੇਪੀ ਸਰਕਾਰ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ ਦੁਸ਼ਮਣ ਆ, ਦਲਿਤਾਂ ਦੀ ਦੁਸ਼ਮਣ ਆ, ਮੁਸਲਮਾਨਾਂ ਦੀ ਦੁਸ਼ਮਣ ਆ, ਉਹ ਔਰਤਾਂ ਨੂੰ ਵੀ ਜਿਹੜਾ ਆ ਇੱਕ ਜਿਹੜੀ ਹੇਠਲੇ ਦਰਜੇ ਦੀ ਜਿਹੜੀ ਜ਼ਿੰਦਗੀ ਦੇਣ ਵਾਲੀ ਜਥੇਬੰਦੀ ਹੈਗੀ ਆ, ਪਾਰਟੀ ਹੈਗੀ ਆ। ਦੇਸ਼ ਦੇ ਅੰਦਰ ਅਸੀਂ ਦੇਖਿਆ ਕਿ ਜਿਹੜੇ ਔਰਤਾਂ ਦੇ ਹੱਕ ਹਕੂਕ ਨੇ, ਉਹਨਾਂ ਨੂੰ ਵੀ ਜਿਹੜਾ ਮੋਦੀ ਸਰਕਾਰ ਲਗਾਤਾਰ ਸੁੰਗੜਾ ਰਹੀ ਹੈਗੀ ਆ। ਦੇਖੋ, ਪਹਿਲੀ ਗੱਲ ਕਿ ਜਿਹੜੀ ਬੀਜੇਪੀ ਹਕੂਮਤ ਆ, ਇੱਕ ਤਰ੍ਹਾਂ ਦੇ ਨਾਲ ਫਾਸ਼ਿਸਟ ਹਕੂਮਤ ਆ, ਜਿਹੜੀ ਅੱਜ ਜਿਹੜੀ ਆ ਲੋਕਾਂ ਦੇ ਉੱਤੇ ਜ਼ਬਰ ਢਾ ਰਹੀ ਹੈਗੀ ਆ, ਜਿੱਥੇ ਉਹਨੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬਣੀ ਆ। ਇਸ ਲਈ ਸਾਨੂੰ ਲੱਗਦਾ ਕਿ ਦੇਸ਼ ਦਾ ਹਰ ਜਿਹੜਾ ਚੇਤਨ ਲੋਕ ਨੇ, ਉਹਨਾਂ ਨੂੰ ਇੱਥੇ ਬੀਜੇਪੀ ਦਾ ਵਿਰੋਧ ਕਰਨਾ ਚਾਹੀਦਾ ਤੇ ਇਹਨਾਂ ਵੋਟਾਂ ਦੇ ਵਿੱਚ ਬੀਜੇਪੀ ਨੂੰ ਅਕਲ ਸਿਖਾਉਣੀ ਚਾਹੀਦੀ ਆ। ਬੀਜੇਪੀ ਭਜਾਓ ਤੇ ਬੀਜੇਪੀ ਹਰਾਓ ਨੂੰ ਜਿਹੜਾ ਆ, ਸਾਨੂੰ ਇਸ ਨਾਅਰੇ ਨੂੰ ਬੁਲੰਦ ਕਰਨ ਦੀ ਲੋੜ।
ਬੀਜੇਪੀ ਦਾ ਜਿਹੜਾ ਨਰਿੰਦਰ ਮੋਦੀ ਆ, ਉਹ ਪ੍ਰਧਾਨ ਮੰਤਰੀ ਬਣ ਕੇ ਆਉਂਦਾ, ਉਹ ਬੀਜੇਪੀ ਦਾ ਨੁਮਾਇੰਦਾ ਬਣ ਕੇ ਨਾ ਆਉਂਦਾ। ਅੱਜ ਉਹ ਬੀਜੇਪੀ ਦਾ ਨੁਮਾਇੰਦਾ ਬਣ ਕੇ ਆਇਆ ਲੋਕ ਵਿਰੋਧ ਕਰਨ ਲਈ। ਜਿੰਨੀਆਂ ਪਟਿਆਲੇ ਨੂੰ ਰੋਡਾਂ ਜਾਂਦੀਆਂ ਨੇ, ਸਾਰਿਆਂ ਤੇ ਬੈਠੇ ਨੇ, ਪਰ ਇਹਨਾਂ ਨੇ ਪ੍ਰਸ਼ਾਸਨ ਲਾ ਕੇ 12 ਕਿਲੋਮੀਟਰ ਦੂਰ ਹਰ ਇੱਕ ਸੜਕ ਨੂੰ ਰੋਕਿਆ ਹੋਇਆ। ਤੇ ਹੁਣੇ ਹੁਣੇ ਸਾਨੂੰ ਇਹ ਵੀ ਪਤਾ ਲੱਗਿਆ ਵੀ ਜਿਹੜੀ ਪਸਿਆਣਾ ਰੋਡ ਆ ਸੰਗਰੂਰ ਤੋਂ ਆਉਂਦੀ ਆ, ਉਧਰ ਹੰਸਰਾਜ ਹੰਸ ਆਇਆ, ਉਹ ਜਦੋਂ ਲੰਘਿਆ ਕਿਸਾਨਾਂ ਨੇ ਵਿਰੋਧ ਕਰਿਆ, ਉਹਦੀ ਗੱਡੀ ਨਾਲ ਕਿਸੇ ਕਿਸਾਨ ਦੇ ਸੱਟ ਵੀ ਲੱਗੀ ਆ। ਸਾਡੇ ਕੋਲ ਅਜੇ ਖਬਰ ਹੁਣੇ ਆਈ ਆ, ਉਹਦੇ ਸੰਬੰਧ 'ਚ ਵੀ ਅਸੀਂ ਵੱਡੀ ਪੱਧਰ ਤੇ ਨਾਅਰੇ ਲਾਏ ਨੇ ਵੀ ਜੇ ਆਏ ਇਹ ਗੱਡੀਆਂ ਦੇ ਨਾਲ ਕਿਸਾਨਾਂ ਨੂੰ ਦੈੜ ਕੇ ਲੰਘਣਗੇ ਤਾਂ ਇਹ ਵੋਟ ਕਿੱਥੋਂ ਭਾਲਦੇ ਨੇ ਪੰਜਾਬ 'ਚ? ਪਰ ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਨਰਿੰਦਰ ਮੋਦੀ ਦੀ ਪਹਿਲੀ ਫੇਰੀ ਆ ਪੰਜਾਬ ਦੇ ਵਿੱਚ, ਕਿਉਂਕਿ ਲੋਕ ਵੀ ਸੋਚਦੇ ਨੇ ਵੀ ਇਹਨੂੰ ਪੰਜਾਬ ਆਉਣ ਦੇ, ਕਰਾਂਗੇ ਵਿਰੋਧ ਇਹਦਾ, ਡਟ ਕੇ ਕਰਾਂਗੇ, ਕਿਉਂਕਿ ਬੀਜੇਪੀ ਪਾਰਟੀ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਪਾਰਟੀ ਆ। ਲਖਮੀਰਪੁਰ ਖੀਰੀ ਦੇ ਵਿੱਚ ਇਹਨਾਂ ਨੇ ਸਾਡੇ ਕਿਸਾਨ ਸ਼ਹੀਦ ਕੀਤੇ ਨੇ ਉੱਤੇ ਗੱਡੀ ਚੜ੍ਹਾ ਕੇ, ਤੇ 780 ਕਿਸਾਨ ਸਾਡੇ ਬਾਰਡਰਾਂ ਦੇ ਉੱਤੇ ਦਿੱਲੀ ਦੇ ਉੱਥੇ ਸ਼ਹੀਦ ਹੋਏ ਨੇ, ਤੇ ਸ਼ੁਭਕਰਨ ਸਾਡਾ ਸ਼ੰਭੂ ਬਾਰਡਰ ਤੇ ਹੁਣ ਸ਼ਹੀਦ ਹੋਇਆ, ਕਿਉਂਕਿ ਸਾਰੀ ਉਹ ਦੇਣ ਬੀਜੇਪੀ ਦੀ ਆ। ਮੋਦੀ ਜਿੰਨੇ ਮਰਜ਼ੀ ਪੈਂਤੜੇ ਜਮਾ ਲੇ, ਇੱਕ ਵੀ ਪੈਂਤੜਾ ਨਹੀਂ ਚੱਲਣ ਦਿੰਦੇ, ਸਾਰੇ ਫੇਲ ਕਰਕੇ ਮੋਦੀ ਨੂੰ ਹਰਾ ਕੇ ਭੇਜਾਂਗੇ।
ਤੇ ਅਗਲੀ ਗੱਲ, ਸਾਡੇ ਕਿਸਾਨਾਂ ਦੇ ਉੱਪਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜੋ ਝੂਠੇ ਪਰਚੇ ਦਰਜ ਹੋਏ ਵੇ ਤੇ ਵੀ ਉਹਨਾਂ ਨੂੰ ਰੱਦ ਕਰਾਂਗੇ, ਤੇ ਲੇਕਿਨ ਲਿਖਤੀ ਤੌਰ ਤੇ ਸਰਕਾਰ ਵੱਲੋਂ ਵਾਅਦੇ ਕਰਨ ਦੇ ਬਾਵਜੂਦ ਅੱਜ ਤੱਕ ਭਾਜਪਾ ਸਰਕਾਰ ਲੋਕਾਂ ਨਾਲ ਕੀਤੇ ਹੋਏ ਵਾਅਦੇ ਨੇ ਜਿਹੜੇ ਉਹ ਮੁੱਕਰ ਚੁੱਕੀ ਹੈ।
ਤੇ ਇਸੇ ਕਰਕੇ ਪੰਜਾਬ ਦੇ ਕਿਸਾਨ ਅੱਜ ਮੋਦੀ ਦਾ ਜਾਂ ਭਾਜਪਾ ਦਾ ਕਹਿ ਲਈਏ, ਇਹ ਲਗਾਤਾਰ ਜਿਹੜਾ ਵਿਰੋਧ ਹੈ ਇਹ ਹੋ ਵੀ ਰਿਹਾ ਤੇ ਵੋਟਾਂ ਤੱਕ ਇਹ ਵਿਰੋਧ ਹੈ ਜਿਹੜਾ ਇਹ ਜਾਰੀ ਵੀ ਰਹੂਗਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਮੋਦੀ ਦਾ ਜੋ ਚੋਣ ਦੌਰਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਇਆ ਅੱਜ, ਉਹਦੇ ਵਿਰੋਧ ਨੂੰ ਲੈ ਕੇ ਪਟਿਆਲੇ ਜ਼ਿਲ੍ਹੇ ਦੇ ਵੱਖ-ਵੱਖ ਮੋਰਚਿਆਂ ਤੇ ਅੱਜ ਕਿਸਾਨ ਨੇ ਜਿਹੜੇ ਉਹ ਡਟੇ ਹੋਏ ਨੇ। ਵਿਰੋਧ ਦਾ ਕਾਰਨ ਸਾਫ਼ ਹੈ ਵੀ ਜੋ ਭਾਰਤ ਦੇ ਲੋਕ, ਕਿਰਤੀ ਲੋਕ ਦਿੱਲੀ ਮੋਰਚਾ ਸਵਾ ਸਾਲ ਦੇ ਲਗਭਗ ਲੜ ਕੇ ਆਏ ਨੇ, ਜੋ ਉਸ ਸਮੇਂ ਮੋਦੀ ਨੇ ਜਾਂ ਕਹਿ ਲਈਏ ਭਾਜਪਾ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਤੇ ਉਹਨਾਂ ਵਾਅਦਿਆਂ ਤੋਂ ਸਰਕਾਰ ਮੁੱਕਰ ਚੁੱਕੀ ਹੈ। ਤੇ ਉਹਨਾਂ ਵਾਅਦੇ ਕੀਤੇ, ਪਹਿਲਾਂ ਪਹਿਲਾਂ ਵਾਅਦਾ ਸਾਡੇ ਨਾਲ ਕੀਤਾ ਵੀ ਜਿਹੜਾ ਪ੍ਰਦੂਸ਼ਣ ਹੈ ਖੇਤੀ ਦਾ, ਇਹਨੂੰ ਖੇਤੀ ਸੈਕਟਰ ਤੋਂ ਬਾਹਰ ਕੀਤਾ ਜਾਊਗਾ। ਬਿਜਲੀ ਸੋਧ ਬਿੱਲ ਹੈ, ਉਹਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਪੇਸ਼ ਨਹੀਂ ਕਰਾਂਗੇ।
ਜਿਹੜਾ ਪ੍ਰੋਟੈਸਟ ਕੀਤਾ ਜਾਂਦਾ ਜੀ, ਇਹ ਮੋਦੀ ਦੇ ਖਿਲਾਫ ਆ। ਇਹ ਜਿਹੜਾ ਮੋਦੀ ਆ ਨਾ, ਥੋੜਾ ਜਿਹਾ ਵਪਾਰੀਆਂ ਨੂੰ ਸਾਡੇ ਖਿਲਾਫ ਕਰਨਾ ਚਾਹੁੰਦਾ। ਜਿਵੇਂ ਅਸੀਂ ਅੱਜ ਧਰਨਾ ਲਾ ਰੱਖਿਆ ਜੀ, ਸ਼ਾਂਤਮਈ ਧਰਨਾ ਸਾਡਾ, ਇੱਕ ਸੜਕ ਚੱਲਦੀ ਹੈ, ਇੱਕ ਬੰਦ ਆ। ਇਹ ਲੋਕਾਂ ਲਵੇ ਸਾਡਾ ਪ੍ਰਚਾਰ ਕਰਦੇ ਨੇ ਵੀ ਇਹ ਲੋਕਾਂ ਨੂੰ ਖੱਜਲ ਖਰਾਬ ਕਰਦੇ ਨੇ। ਅਸੀਂ ਬਿਲਕੁਲ ਨਹੀਂ ਖੱਜਲ ਖਰਾਬ ਕਰਦੇ। ਦੇਖੋ, ਮੂਹਰੇ ਪੁਲਿਸ ਖੜੀ ਆ, ਸਾਰੀ ਦੀ ਸਾਰੀ ਸੜਕ ਬੰਦ ਆ, ਪਰ ਅਸੀਂ ਕਿਸਾਨ ਆ, ਅਸੀਂ ਆਪ ਆਵਾਜਾਈ ਲੰਘਾ ਰਹੇ ਆ, ਪੂਰੀ ਦੀ ਪੂਰੀ ਇੱਕ ਸੜਕ ਖਾਲੀ ਆ। ਇਹ ਲੋਕ ਇਹ ਪ੍ਰਭਾਵ ਨਾ ਸਮਝਣ ਵੀ ਇਹ ਲੋਕਾਂ ਨੂੰ ਹਰਾਸਮੈਂਟ ਕਰਦੇ ਨੇ। ਅਸੀਂ ਮੋਦੀ ਦਾ ਵਿਰੋਧ ਕਰਦੇ ਹਾਂ, ਸਿਰਫ ਲੋਕਾਂ ਨੂੰ ਹਰਾਸਮੈਂਟ ਨਹੀਂ ਕਰਦੇ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਮੋਦੀ ਨੂੰ ਵੋਟ ਨਾ ਪਾਓ, ਇਹ ਜਿਹੜਾ ਗਲਤ ਪ੍ਰਚਾਰ ਕਰਦੇ ਨੇ, ਇਹਦੇ ਪ੍ਰਚਾਰ 'ਚ ਨਾ ਆਓ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਅਸੀਂ ਮੋਦੀ ਦਾ ਜਿਹੜਾ ਪੰਜਾਬ ਦੇ ਵਿੱਚ ਫੇਰੀ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਸਾਡੇ ਲਈ ਜਦੋਂ ਦਿੱਲੀ ਨੂੰ ਕਿਸਾਨ ਜਿਹੜੇ ਸੰਘਰਸ਼ ਲਈ ਜਾ ਰਹੇ ਸੀ, ਉਹਨਾਂ ਲਈ ਜਿਹੜੀਆਂ ਕਿੱਲਾਂ ਪੱਥਰ ਗੱਡੇ ਨੇ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤ ਦੇ ਪਟਿਆਲੇ ਦੇ ਵਿੱਚ ਜਿਹੜਾ ਆਲੇ ਦੁਆਲੇ ਸੜਕਾਂ ਦੇ ਉੱਤੇ ਬੈਠੇ ਹਾਂ ਕਿ ਮੋਦੀ ਸਰਕਾਰ ਨੂੰ ਅਸੀਂ ਸਵਾਲ ਕਰੀਏ ਕਿ ਸਾਡਾ ਐਡਾ ਸੰਘਰਸ਼ ਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਉਹ ਅਜੇ ਤੱਕ ਲਾਗੂ ਨਹੀਂ ਕੀਤੀਆਂ ਔਰ ਅਜੇ ਵੀ ਕਿਸਾਨ ਸੰਘਰਸ਼ ਤੇ ਨੇ, ਇਸ ਲਈ ਅਸੀਂ ਉਹਦਾ ਵਿਰੋਧ ਕਰਦੇ ਹਾਂ।